ਅਸੀਂ ਅੱਜ ਪਹੁੰਚੇ ਹਾਂ ਜੀ ਬਟਾਲੇ ਦੇ ਲਾਗੇ ਪੈਣ ਵਾਲੇ ਪਿੰਡ ਮਿਰਜ਼ਾ ਜਾਨ, ਜਿਹੜਾ ਕਿ ਬਿਜਲੀ ਵਾਲ ਦੇ ਲਾਗੇ ਹੈ। ਤੇ ਅੱਜ ਅਸੀਂ ਪਾਪਾ ਜੀ ਨੂੰ ਮਿਲੇ ਆ, ਮਤਲਬ ਬਜ਼ੁਰਗ ਅਵ- ਅਵਸਥਾ ਦੇ ਵਿੱਚ ਆ ਤੇ ਬੱਚਾ ਜਿਹੜਾ ਆ ਉਹ ਹੈਂਡੀਕੈਪ ਆ, ਕੰਮ ਨਹੀਂ ਕਰ ਸਕਦਾ। ਤੇ ਕਿੰਨੀਆਂ ਬੇਟੀਆਂ ਨੇ ਤੁਹਾਡੀਆਂ?
ਬੇਟੀਆਂ ਚਾਰ ਜੇ ਤੇ ਤਿੰਨ ਵਿਆਹਤੀਆਂ।
ਠੀਕ ਹੈ ਜੀ। ਤੇ ਇਹਨਾਂ ਦੇ ਘਰ ਦੀ ਹਾਲਤ ਤੁਸੀਂ ਦੇਖੀ ਹੈ, ਤੇ ਕੀ ਫਾਇਦਾ ਯਾਰ ਸਾਡਾ ਗੁਰਦੁਆਰੇ ਜਾ ਕੇ, ਮੰਦਰੇ ਜਾ ਕੇ ਦਾਨ ਕਰਨ ਦਾ, ਤੇ ਜੇ ਅਸੀਂ ਕਿਸੇ ਗਰੀਬ ਦੀ ਹੈਲਪ ਹੀ ਨਹੀਂ ਕਰ ਸਕਦੇ। ਸਾਡੇ ਉਹ ਗੁਰੂਆਂ ਨੇ ਕਿਹਾ ਆ ਵੀ ਮੇਰੇ ਘਰ ਨਹੀਂ, ਕਿਸੇ ਗਰੀਬ ਦੇ ਘਰ ਦੇ ਵਿੱਚ ਪਾਓ, ਉਹਦੇ ਘਰ ਦੇ ਵਿੱਚ ਰਾਸ਼ਨ ਪਾਓ, ਉਹਦੇ ਘਰ 'ਚ ਦੀਵਾ ਜਗਾਓ ਤੇ ਮੈਂ ਖੁਸ਼ ਹੋਣਾ ਹੈ। ਤੇ ਜਿਹੜਾ ਜਿਹੜਾ ਵੀ ਪਾਪਾ ਜੀ ਦੀ ਹੈਲਪ ਕਰਨਾ ਚਾਹੁੰਦਾ ਆ, ਠੀਕ ਹੈ, ਥੱਲੇ ਆਪਾਂ ਨੰਬਰ ਪਾ ਰਹੇ ਹਾਂ। ਜੇ ਸਿੱਧੀ ਤੁਸੀਂ ਪਾਪਾ ਜੀ ਨਾਲ ਆ ਕੇ ਮਿਲਣਾ ਹੈ, ਹੈਲਪ ਕਰਨੀ ਹੈ, ਤੇ ਇਹਨਾਂ ਦਾ ਪਿੰਡ ਹੈਗਾ ਮਿਰਜ਼ਾ ਜਾਨ, ਬਟਾਲੇ ਦੇ ਲਾਗੇ ਹੈ। ਤੁਸੀਂ ਮੈਨੂੰ ਫੋਨ ਕਰਕੇ ਵੀ ਪੁੱਛ ਸਕਦੇ ਹੋ। ਤੇ ਯਾਰ ਪਾਪਾ ਜੀ ਦੀ ਹੈਲਪ ਜ਼ਰੂਰ ਕਰੋ। ਇਹਨਾਂ ਦੀਆਂ ਚਾਰ ਬੇਟੀਆਂ ਨੇ, ਬੇਟਾ ਕੰਮ ਨਹੀਂ ਕਰ ਸਕਦਾ, ਹੈਂਡੀਕੈਪ ਆ, ਤੇ ਪਾਪਾ ਜੀ ਵੀ ਬਹੁਤ ਬਜ਼ੁਰਗ ਨੇ, ਤੇ ਇਹਨਾਂ ਦੀ ਜਿਹੜੀ ਘਰ ਦੀ ਛੱਤ ਆ ਨਾ, ਉਹ ਡਿੱਗ ਰਹੀ ਹੈ। ਤੇ ਕਿਸੇ ਦੀ ਘਰ ਦੀ ਛੱਤ ਪਾਉਣਾ ਬੜਾ ਵੱਡਾ ਪੁੰਨ ਆ। ਤੇ ਹੁਣ ਦੇਖਦੇ ਆ ਪਾਪਾ ਜੀ ਦੀ ਹੈਲਪ ਕਰਨ ਲਈ ਕਿਹੜਾ ਕਿਹੜਾ ਅੱਗੇ ਆਉਂਦਾ ਹੈ। ਪਾਪਾ ਜੀ, ਫਿਰ ਘਰ ਦਾ ਖਰਚਾ ਕਿਸ ਤਰ੍ਹਾਂ ਚੱਲ ਰਿਹਾ? ਜਿਸ ਤਰ੍ਹਾਂ ਦੀ ਘਰ ਦੀ ਹਾਲਤ ਹੈ, ਮੈਂ ਦੇਖ ਰਿਹਾ ਵੀ ਛੱਤ ਵੀ ਡਿੱਗਣ ਵਾਲੀ ਹੈ, ਬਹੁਤ ਨਾਜ਼ੁਕ ਹਾਲਤ ਹੈ ਘਰ ਦੀ। ਤੇ ਫਿਰ ਘਰ ਦਾ ਖਰਚਾ, ਤੁਸੀਂ ਵੀ ਕੰਮ ਨਹੀਂ ਕਰਦੇ, ਬੇਟਾ ਹੈਂਡੀਕੈਪ ਹੈ, ਤੇ ਘਰ ਦਾ ਖਰਚਾ ਕਿੱਦਾਂ ਚੱਲਦਾ ਜੀ?
ਇਦਾਂ ਜੇ ਕਿ ਤਿੰਨ ਬੇ- ਚਾਰ ਬੇਟੀਆਂ ਮੇਰੀਆਂ।
ਹਾਂਜੀ।
ਤੇ ਤਿੰਨ ਮੈਂ ਕਿਸੇ ਤਰ੍ਹਾਂ ਉਹਨਾਂ ਦਾ ਕਰ ਦਿੱਤਾ ਵਾ, ਵਿਆਹ ਕਰ ਦਿੱਤਾ।
ਹਾਂਜੀ, ਹਾਂਜੀ। ਠੀਕ ਹੈ।
ਤੇ ਚੌਥੀ ਜਿਹੜੀ ਆ ਉਹ ਥੋੜਾ ਬਹੁਤਾ ਕੰਮ ਕਰਦੀ ਆ।
ਹਾਂਜੀ।
ਉਹ ਬਿਊਟੀ ਪਾਰਲਰ ਦਾ ਸਿੱਖੀ ਹੈ।
ਠੀਕ ਹੈ, ਮਾੜਾ ਮੋਟਾ ਨਾ ਕੰਮ ਕਰਕੇ ਤੇ ਘਰ ਦਾ ਖਰਚਾ ਚਲਾ ਰਹੀ ਹੈ।
ਹਾਂਜੀ। ਤੇ ਘਰ ਦਾ ਖਰਚਾ ਚਲਾ ਰਹੀ ਹੈ।
ਠੀਕ ਹੈ।